ਸਾਰੇ ਸਾਰੇ ਬੇ ਬੇਨਤੀ ਸੁਣੋ ਬ੍ਰਦਰ ਬੇਨਤੀ ਬੇਨਤੀ ਸੁਣੋ ਦੇਖੋ ਅ ਅੰਦਰ ਹਜੇ ਡਾਕਟਰਸ ਮਿਲ ਨਹੀਂ ਦੇ ਰਹੇ ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ ਸੋ ਸਾਰੇ ਅਪਰਦਾਸ ਕਰੀਏ ਸਾਡੇ ਭਰਾ ਵਾਸਤੇ ਰਾਜਵੀਰ ਜਵੰਦੇ ਵਾਸਤੇ ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ ਸੋ ਜਿੱਦਾਂ ਦੀ ਹਿੰਮਤ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ ਪਲੀਜ਼ ਥੈਂਕ ਯੂ ਵੈਰੀ ਮਚ ਨਾ ਆਲਦੇ ਸਾਥ ਦੀਨਾਂ ਮਾਰੇ ਤੁਹਾਡੀ ਨਹੀਂ ਬਾਕੀ ਨਹੀਂ ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ ਬਾਕੀ ਸਾਰੇ ਠੀਕ ਨੇ ਚਲ ਬਾਕੀ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ 6 ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੈਟਲ ਹੋ ਗਿਆ ਇਹ ਸ਼ਾਇਦ ਬੱਦੀ ਤੋਂ ਪਾਰਟਿਸਪੀਟੀ ਜਾਂ ਅਦਰ ਜਾ ਰਹੇ ਸੀਗੇ Shimla ਵੱਲੋਂ ਹਾਂਜੀ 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 ਤੇ ਹੁਣ ਹੁਣ ਹਾਲਾਤ ਨਾਜ਼ੁਕੀ ਹੈ ਜੀ ਹਾਂਜੀ ਡਾਕਟਰਸ ਕਹ ਰਹੇ ਵੀ ਅਜੇ 3-4 ਘੰਟੇ ਤੱਕ ਦੱਸਣਗੇ ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ ਪਰ ਆਸ ਕਰੀਏ ਜੀ ਸਾਰੇ ਕੋਈ ਕਿੰਨੇ ਵਿਅਕਤੀ ਸੀ ਨਹੀਂ ਹੱਜੇ ਮੂਵਮੈਂਟ ਨਹੀਂ ਕਿੰਨੇ ਰਾਈਡਰ ਸੀ ਜੀ ਆਈ ਥਿੰਕ ਸੋ 5 ਜਣੇ ਸੀਗੇ 5 ਹਾਂਜੀ ਹਾਂਜੀ ਸੁਪਰੀਮ ਕਟ ਦੀ ਗੱਲ ਕੀਤੀ ਜਾ ਰਹੀ ਨਹੀਂ ਹੱਜੇ ਕੁਝ ਨਹੀਂ ਕੁਝ ਨਹੀਂ ਕਹਿ ਸਕਦੇ ਅਜੇ ਤਾਂ ਬਸ ਅਰਦਾਸ ਕਰੀਏ